ਹਰ ਖਬਰ ਤੇ ਨਜ਼ਰ, ਹਰ ਸਮੇਂ ਆਵਾਜ਼ ਤੁਹਾਡੀ, PUNJABI POST, ਆਵਾਜ਼ ਹੱਕ ਦੀ। ਆਪ ਸਾਰਿਆਂ ਦਾ PUNJABI POST ਤੇ ਸਵਾਗਤ ਹੈ। ਮੈਂ ਹਾਂ ਮੋਹਨ ਸਿੰਘ। ਸ਼ੁਰੂ ਕਰਦੇ ਹਾਂ PUNJABI POST ਦੀਆਂ ਪੰਜਾਬੀ ਖਬਰਾਂ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੈ ਕੇ ਆਏ ਹਾਂ ਅਸੀਂ ਆਪ ਜੀ ਦੇ ਆਸ-ਪਾਸ ਦੀਆਂ ਹਲਚਲਾਂ ਅਤੇ ਹੋ ਰਹੀਆਂ ਘਟਨਾਵਾਂ ਦਾ ਵੇਰਵਾ। 54 ਗੁਰਮਤਿ ਸਿਖਲਾਈ ਕੈਂਪ 8 ਅਕਤੂਬਰ ਤੋਂ 15 ਅਕਤੂਬਰ 2024 ਨੂੰ ਗੁਰਦੁਆਰਾ ਸਿੰਘ ਸਭਾ ਭੁਵਨੇਸ਼ਵਰ ਉੜੀਸਾ ਵਿਖੇ ਲੱਗਣ ਜਾ ਰਿਹਾ ਹੈ, ਜਿਸ ਤੇ Sikh ਫ਼ੋਰਮ ਕੋਲਕਾਤਾ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਨੇ ਅਤੇ ਇਸ ਨੂੰ ਦੇਖਦਿਆਂ ਹੋਇਆਂ ਇਲਾਕੇ ਦੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਬੰਦੀਆਂ ਨੂੰ ਇਹ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ। ਆਸਨਸੋਲ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਵੈਲਫੇਅਰ ਸੁਸਾਇਟੀ ਨੂੰ ਵੀ ਇਹ ਸੱਦਾ ਪੱਤਰ ਦਿੱਤਾ ਗਿਆ ਹੈ Sikh ਫ਼ੋਰਮ ਕੋਲਕਾਤਾ ਵੱਲੋਂ ਅਤੇ ਆਪਣੇ ਇਲਾਕਿਆਂ ਦੇ ਵਿੱਚੋਂ ਵੱਧ ਤੋਂ ਵੱਧ ਬੱਚੇ ਇਸ ਕੈਂਪ ਦੇ ਵਿੱਚ ਭੇਜਣ ਦੀ ਵੀ ਉਹਨਾਂ ਨੇ ਬੇਨਤੀ ਕੀਤੀ ਹੈ। ਇਸ ਦਿਨ ਇਸ ਦਫ਼ਤਰ ਤੇ ਆ ਕੇ ਉਹਨਾਂ ਨੇ ਇਹ ਸੱਦਾ ਪੱਤਰ ਜੋ ਹੈ ਸਰਦਾਰ ਸੁਰਜੀਤ ਸਿੰਘ ਮੱਕੜ ਹੋਣਾਂ ਨੂੰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਲਕੱਤੇ ਤੋਂ ਸਾਡੇ ਗੁਰਮੀਤ ਵੀਰ ਜੀ ਨਾਲ ਉਹਨਾਂ ਦੇ ਸਾਰੀ ਟੀਮ ਸਾਡੇ ਕੋਲ ਇੱਥੇ ਆਸਨਸੋਲ ਪਹੁੰਚੀ ਹੈ। ਆਸਨਸੋਲ ਸੈਂਟਰ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਿੱਖ ਵੈਲਫੇਅਰ ਸੁਸਾਇਟੀ ਤੋਂ। ਇਹ ਹਰ ਸਾਲ ਦੁਰਗਾ ਪੂਜਾ ਦੇ ਟਾਈਮ ਕਦੀ ਪਟਨੇ, ਕਦੀ ਰਾਂਚੀ, ਕਦੀ ਕਲਕੱਤੇ, ਹਰ ਵੱਖ ਵੱਖ ਜਗ੍ਹਾ ਜਾ ਕੇ ਸਿੱਖ ਕੌਮ ਦੇ ਭਵਿੱਖ, ਸਾਡੇ ਬੱਚੇ ਦੇ ਬੱਚਿਆਂ ਵਾਸਤੇ ਇਹ ਗੁਰਮਤਿ ਕੈਂਪ ਲਗਾਉਂਦੇ ਨੇ, ਜਿਨ੍ਹਾਂ ਵਿੱਚ ਆਉਣ ਵਾਲੀ ਸਾਡੀ ਪਨੀਰੀ ਨੂੰ ਗੁਰਸਿੱਖੀ ਜੀਵਨ ਦਾ ਗੁਰ ਇਤਿਹਾਸ ਦੱਸ ਕੇ ਉਹਨਾਂ ਨੂੰ ਸਿੱਖ ਧਰਮ 'ਚ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਕਿਉਂ ਅੱਜ ਸਾਡੇ ਸਿੱਖ ਕੌਮ ਦੇ ਆਗੂ ਜਿਹੜੇ ਕੁਛ ਕੁਛ ਹੈਗੇ ਨੇ, ਜੋ ਸਿਰਫ ਗੁਰਦੁਆਰੇ 'ਤੇ ਧਿਆਨ ਦਿੰਦੇ ਨੇ, ਆਉਣ ਵਾਲੀ ਪਨੀਰੀ ਧਿਆਨ ਨਹੀਂ ਦਿੰਦੇ ਨੇ। ਜੋ ਕਈ ਸਿੱਖ ਜਿਹੜੇ ਹੈਗੇ ਨੇ ਕ੍ਰਿਸਚਨ ਧਰਮ 'ਚ ਕਨਵਰਟ ਹੋ ਰਹੇ ਨੇ, ਜੋ ਬਹੁਤ ਦੁਖਦਾਈ ਹੈਗਾ। ਅੱਜ ਦੀ ਡੇਟ 'ਚ Sikh ਫ਼ੋਰਮ ਨੂੰ ਵੇਖ ਕੇ ਸਾਡੇ ਹੋਰ ਵੀ ਆਸਨਸੋਲ ਗੁਰਮਤਿ ਲਹਿਰ ਆ, ਸਟੱਡੀ ਸਰਕਲ ਕਮੇਟੀ ਆ, ਸਿੱਖ ਵੈਲਫੇਅਰ ਸੁਸਾਇਟੀ ਆ, ਹੋਰ ਵੀ ਜਿਹੜੇ ਕਮੇਟੀਆਂ ਹੈਗੀਆਂ ਨੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ, ਜਿਹੜੇ ਸਿੱਖ ਕੌਮ ਦੀ ਸੇਵਾਵਾਂ ਕਰ ਰਹੀਆਂ ਨੇ, ਉਹਨਾਂ ਨੂੰ ਵੇਖ ਕੇ ਜਿਹੜੇ ਬੰਦੇ ਹੋਰ ਵੀ ਜਿਹੜੇ ਮੁੱਖ ਸੇਵਾਦਾਰ ਹੈਗੇ ਨੇ, ਆਗੂ ਸਾਡੇ ਕੌਮ ਦੇ, ਹੱਥ ਜੋੜ ਕੇ ਬੇਨਤੀ ਕਰਦੇ ਆ, ਉਹ ਅੱਗੇ ਵੱਧ ਚੜ੍ਹ ਕੇ ਆ ਕੇ ਸਾਡੇ ਸਿੱਖ ਕੌਮ ਦੇ ਭਵਿੱਖ ਬੱਚਿਆਂ ਨੂੰ, ਸਿੱਖੀ ਕੌਮ ਦਾ ਬਹੁਤ ਨੁਕਸਾਨ ਹੋ ਰਿਹਾ, ਗੁਰਸਿੱਖਾਂ ਵਾਲਾ ਜੀਵਨ ਲਿਆਉਣ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ, ਆਪਣੇ ਬੱਚੇ ਪਰਿਵਾਰ ਨੂੰ ਵਾਰਿਆ ਸੀ। ਇਸ ਗੱਲ ਕਰਕੇ ਇਨ ਪੁੱਤਰਨ ਕੇ ਸੀਸ ਪਰਿਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਪਰ ਅੱਜ ਦਾ ਸਿੱਖ ਦੇ ਕੌਮ, ਸਾਡੇ ਜਿਹੜੇ ਯੰਗ ਜਨਰੇਸ਼ਨ ਹੈ, ਨਸ਼ਿਆਂ ਦੇ ਵਿੱਚ ਬਹੁਤ ਗਲਤ ਹੋ ਰਹੀ ਆ, ਉਹਨਾਂ ਨੂੰ ਸਾਡਾ ਬਚਾਉਣਾ ਬਹੁਤ ਵੱਡਾ ਫਰਜ਼ ਆ। ਨਹੀਂ ਤਾਂ ਆਉਣ ਵਾਲੇ ਪਨੀਰੀ ਨੂੰ ਅਸੀਂ ਕੀ ਜਵਾਬ ਦੇਵਾਂਗੇ ਕਿ ਅਸੀਂ ਕੀ ਕੀਤਾ ਆਪਣੇ ਕੌਮ ਵਾਸਤੇ, ਆਪਣੇ ਸਮਾਜ ਵਾਸਤੇ, ਜਾਂ ਗੁਰੂ ਘਰ ਨੂੰ ਜਾ ਕੇ ਕੀ ਮੂੰਹ ਵਿਖਾਵਾਂਗੇ? ਅੱਜ ਸਾਡੇ ਗੁਰੂ ਗੋਬਿੰਦ ਸਿੰਘ ਸਾਨੂੰ ਆਉਣ ਕੁਝ ਕੁਝ ਆਗੂਆਂ ਨੂੰ ਵੇਖ ਕੇ ਉਹ ਵੀ ਅੱਖਾਂ ਸ਼ਰਮਿੰਦਾ ਹੁੰਦੇ ਹੋਣਗੇ, ਇਹਨਾਂ ਵਾਸਤੇ ਵੀ ਆਪਣੇ ਪੁੱਤਰ ਵਾਰੇ ਨੇ, ਜਿਹੜੇ ਕੌਮ ਆਪਣੇ ਪ੍ਰਧਾਨ ਬਣਨ ਵਾਸਤੇ ਜਾਂ ਗੁਰਗੱਦੀ ਸੰਭਾਲਣ ਵਾਸਤੇ ਨਸ਼ਿਆਂ ਦੀ ਵੰਡ ਕਰ ਰਹੇ ਨੇ ਜਾਂ ਹੋਰ ਵੀ ਗਲਤ ਕੰਮ ਕਰ ਰਹੇ ਨੇ, ਉਹ ਠੀਕ ਨਹੀਂ ਹੈ। ਮੈਂ ਚਾਹਾਂਗਾ ਜਿੰਨੇ ਬੰਗਾਲ, ਬਿਹਾਰ, ਝਾਰਖੰਡ ਦੇ ਬੱਚੇ ਹੈਗੇ ਨੇ, ਜਿਹੜੇ ਹੋਰ ਸਟੇਟਾਂ ਦੇ, ਉਹ Sikh ਫ਼ੋਰਮ ਨਾਲ ਜੁੜ ਕੇ, ਇਹ 54 ਆਪਣਾ ਕੈਂਪ ਲੱਗ ਰਿਹਾ ਵੇ, 8 ਤਰੀਕ ਤੋਂ ਲੈ ਕੇ 15 ਤਰੀਕ ਭੁਵਨੇਸ਼ਵਰ ਗੁਰਦੁਆਰੇ 'ਚ ਲੱਗ ਰਿਹਾ ਵੇ। ਉਹ ਇਹਨਾਂ ਨਾਲ ਸੰਪਰਕ ਕਰਕੇ ਕੋਸ਼ਿਸ਼ ਕਰਨ ਆਪਣੇ ਬੱਚਿਆਂ ਨੂੰ ਇਹਨਾਂ ਕੈਂਪਾਂ ਵਿੱਚ ਜੋੜਨ ਦੀ ਔਰ ਬੱਚਿਆਂ ਨੂੰ ਗੁਰਸਿੱਖੀ ਜੀਵਨ ਲਿਆਉਣ, ਕਿਉਂਕਿ ਇਹਦੇ 'ਚ ਇਹਨਾਂ ਦਾ ਫਾਇਦਾ ਨਹੀਂ ਹੋਆ, ਤੁਹਾਡਾ ਹੀ ਫਾਇਦਾ, ਤੁਹਾਡੇ ਬੱਚੇ ਦਾ ਫਾਇਦਾ, ਤੁਹਾਡੇ ਬੱਚਿਆਂ ਦੇ ਮਾਪਿਓ ਦਾ ਫਾਇਦਾ ਹੈਗਾ। ਇਹਦੇ ਬੱਚਾ ਗੁਰਸਿੱਖੀ ਜੀਵਨ 'ਚ ਆਏਗਾ ਤਾਂ ਅੱਛੇ ਗੁਣ ਸਿੱਖ ਕੇ ਆਪਣੇ ਮਾਪਿਓ ਦੀ, ਕੌਮ ਦੀ, ਸਮਾਜ ਦੀ ਸੇਵਾ ਕਰੇਗਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਗੁਰਸਿੱਖ, ਮਤਲਬ ਅੰਮ੍ਰਿਤਧਾਰੀ ਬਣਾਓ, ਗੁਰਸਿੱਖ ਬਣਾਓ। ਬਾਕੀ ਸਾਡੇ Sikh ਫ਼ੋਰਮ ਦੇ ਜਿੰਨੇ ਵੀਰ ਜੀ ਆਏ, ਉਹਨਾਂ ਦਾ ਜੀ ਆਇਆਂ ਨੂੰ ਕਰਦਾ ਹਾਂ, ਬਹੁਤ welcome ਕਰਦਾ। ਅਸੀਂ ਅਰਦਾਸ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਅੱਗੇ, ਇਸ ਤਰ੍ਹਾਂ ਹੀ ਸਿੱਖ ਕੌਮ ਦੀ ਸੇਵਾ ਕਰਦੇ ਰਹਿਣ। ਗੁਰਮਤਿ ਮਿਸ਼ਨ ਵਾਲੇ, ਕਲਕੱਤੇ ਵਾਲੇ, ਬੇਨਤੀ ਕਰਦਾ ਅਕਾਲ ਪੁਰਖ ਤੰਦਰੁਸਤੀ, ਗੁਰਸਿੱਖਾਂ ਵਾਲਾ ਜੀਵਨ, ਚੜ੍ਹਦੀ ਕਲਾ ਬਖਸ਼ਣ। ਨਾਲ ਯੰਗ ਬੱਚੇ ਜਿਹੜੇ ਆਏ ਹਨ, ਇਹ ਵੀ ਅੱਗੇ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ। ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, ब्राजो, आर्टिस के ब्रांड उपलब्ध हैं। हमारा पता: unique decors, Parvati shopping arcade, shop number 4 and 44, GT road, ਆਸ਼ਰਮ ਮੋੜ, ਆਸਨਸੋਲ। ਦੂਸਰਾ ਪਤਾ: ਯੂਨਿਕ ਸੈਨੀਟੇਸ਼ਨ, 82 NS road, Asansol. ਸੰਪਰਕ ਨੰਬਰ 9434042476, 03412300062। ਹੁਣ ਤੱਕ ਆਪ ਸਾਰੇ ਦਰਸ਼ਕ ਦੇਖ ਰਹੇ ਸੀ PUNJABI POST ਦੀਆਂ ਪੰਜਾਬੀ ਖਬਰਾਂ ਤੇ ਫਿਰ ਕੱਲ ਹੋਵੇਗੀ ਮੁਲਾਕਾਤ। ਦੋ ਮੋਹਨ ਸਿੰਘ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਖਬਰ ਤੇ ਨਜ਼ਰ, ਹਰ ਸਮੇਂ ਆਵਾਜ਼ ਤੁਹਾਡੀ, PUNJABI POST, ਆਵਾਜ਼ ਹੱਕ ਦੀ।